ਅੱਜ ਜਲਾਲਾਬਾਦ ਗੋਬਿੰਦ ਨਗਰੀ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ ਹਨ, ਇੱਥੋਂ ਦੇ ਸਥਾਨਕ ਲੋਕਾਂ ਵੱਲੋਂ ਰੋਡ ਜਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ SHO ਅੰਗਰੇਜ਼ ਸਿੰਘ ਸਿਟੀ ਨੇ ਪਹੁੰਚ ਕੇ ਧਰਨਾ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਔਰ ਧਰਨਾ ਲਾਉਣ ਤੋਂ ਇੱਕ ਵਾਰੀ ਰੋਕਿਆ ਗਿਆ। ਜੋ ਮਸਲਾ ਹੈ, ਇੱਥੋਂ ਦੀ ਸੜਕ ਦੇ ਨੇੜੇ ਦੋਨਾਂ ਸਾਈਡਾਂ ਤੋਂ ਪੱਟ ਦਿੱਤੀ ਗਈ ਹੈ। ਇੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ 40 ਸਾਲ ਤੋਂ ਪੁਰਾਣੀ ਸੜਕ ਹੈ ਜੋ ਚੱਲ ਰਹੀ ਹੈ। ਇੱਥੋਂ ਦਾ ਕੋਈ ਜੋ ਜਿਹਦੀ ਸਾਈਡਾਂ ਤੇ ਜਗ੍ਹਾ ਆ, ਉਸ ਦਾ ਕਹਿਣਾ ਹੈ ਕਿ ਇਹ ਜਗ੍ਹਾ ਮੇਰੀ ਹੈ, ਲੇਕਿਨ ਸਥਾਨਕ ਲੋਕਾਂ ਦਾ ਕਹਿਣਾ ਹੈ ਇਹ 40 ਸਾਲ ਤੋਂ ਸੜਕ ਚੱਲ ਰਹੀ ਹੈ, ਜੋ ਲਗਾਤਾਰ ਇੱਥੇ ਸੜਕ ਖੰਭੇ ਵੀ ਲੱਗਿਆ ਔਰ ਸਰਕਾਰੀ ਪਾਈਪਲਾਈਨਾਂ ਵੀ ਵਿਛੀਆਂ।
ਇੰਨੀ ਬੜੀ ਹੈ।
ਸਰਦਾਰ ਜੀ, ਓਏ ਆਓ ਉਰੇ। ਕੀ ਨਾਮ ਹੈ ਤੁਹਾਡਾ ਤੇ ਕੀ ਮਸਲਾ ਹੋਇਆ ਜੀ?
ਮੈਂ ਜੀ, ਮੇਰਾ ਨਾਮ ਗੁਰਵਿੰਦਰਪਾਲ ਸਿੰਘ ਘਾਰੂ, ਵਾਰਡ ਨੰਬਰ 16, ਗੋਬਿੰਦ ਨਗਰੀ। ਮੈਂ ਇੱਥੋਂ ਦਾ ਮੌਜੂਦਾ MC ਹਾਂ ਸਾਡਾ ਮਸਲਾ ਹੈਗਾ ਹੈ ਵੀ ਆਹ ਇੱਕ ਸਾਡੇ ਘਰਾਂ ਨੂੰ ਜਿਹੜਾ ਕਿ 400 ਤੇ 500 ਪਰਿਵਾਰ ਇੱਥੇ ਵਸਿਆ ਹੋਇਆ ਹੈ 25-30 ਸਾਲ ਤੋਂ ਔਰ 25-30 ਸਾਲ ਤੋਂ ਆਹ ਜਿਹੜੀ ਸੜਕ ਹੈ, ਗਵਰਨਮੈਂਟ ਦੀ ਸੜਕ ਹੈ, ਛੱਡੀ ਹੋਈ ਹੈ।
ਜੀ। ਜੀ।
ਔਰ ਦੋ ਵਾਰੀ ਮੈਂ ਆਪਦੇ ਹੱਥਾਂ ਨਾਲ ਬਣਵਾ ਚੁੱਕਿਆ, ਤੀਜੀ ਵਾਰ ਮੇਰਾ ਪਲਾਨ ਹੋ ਗਿਆ ਇੱਥੇ MC ਦੇ ਕੋਲ।
ਜੀ।
ਬਜਾਜ ਪੈਟਰੋਲ ਪੰਪ ਦੇ ਸਾਹਮਣੇ ਸਾਹਮਣੇ ਸਾਡੀ ਗੋਬਿੰਦ ਨਗਰੀ ਹੈ, ਉਹਨੂੰ ਰਸਤਾ ਜਾਂਦਾ ਹੈ। ਦੋਨੇ ਪਾਸੇ ਐਗਰੀਕਲਚਰ ਲੈਂਡ ਹੈ, ਕਾਕਾ ਨੰਬਰਦਾਰ ਉਹਦੀ ਹੈ ਜੀ।
ਜੀ।
ਉਹ ਇੱਕ ਆਪਦੇ ਆਪ ਨੂੰ ਤਾਂ ਸ਼ੋਅ ਕਰਦਾ ਕਿ ਮੈਂ ਮੰਦਭੋਗੀ ਹੈ, ਪਰ ਲੇਕਿਨ ਉਹ ਤੁਸੀਂ ਦੇਖੋ ਕਾਰਾ ਉਹਦਾ, ਦੋਨਾਂ ਸਾਈਡਾਂ ਤੋਂ ਸੜਕ ਪੱਟ ਦਿੱਤੀ ਹੈ, 5-5 ਫੁੱਟ ਦੇ ਡੂੰਘੇ ਟੋਏ ਮਾਰ ਦਿੱਤੇ ਹੈ। ਇਹ ਅੱਜ ਨਹੀਂ ਮਾਰੇ, ਇਹ ਹਰ ਵਾਰੀ ਮਾਰ ਦਿੰਦਾ ਹੈ। ਸਾਲ ਕੁ ਬਾਅਦ ਆਉਂਦਾ ਹੈ, ਫਿਰ ਟੋਇਆਂ ਦੇ ਮਾਰ ਦਿੰਦਾ ਹੈ। ਅਸੀਂ ਗਰੀਬ ਲੋਕ ਜਿਹੜੇ ਹੱਥਾਂ ਨਾਲ ਭਰਦੇ ਹਾਂ, ਬੁੜੀਆਂ ਭਰਦੀਆਂ, ਕੋਈ ਆਸਰਾ ਹੁੰਦਾ ਸਾਡਾ, ਫਿਰ ਲੰਘਣ ਨੂੰ ਸਾਡਾ ਆਸਰਾ ਹੁੰਦਾ ਹੈ। ਹੁਣ ਕਿੰਨੇ ਵਾਰ ਇਹ ਸੜਕ ਬਣਵਾ ਚੁੱਕੇ, ਅੱਜ ਫੇਰ ਸੜਕ ਦਾ ਇਹਨੇ ਵਿਚਾਲੋਂ ਸੈਂਟਰ ਦੇ ਵਿੱਚੋਂ ਇਹਨੇ JCB ਲਾ ਕੇ ਉਹ ਪੱਟ ਦਿੱਤੀ ਹੈ।
ਜੀ।
ਵਿੱਚੋਂ ਸਾਡੇ ਮੁਹੱਲੇ ਨੂੰ ਜਿਹੜੀ ਵਾਟਰ ਸਪਲਾਈ ਜਾਂਦੀ ਹੈ, ਉਹ ਤੋੜ ਦਿੱਤੀ ਹੈ। ਸਾਡੇ ਮੁਹੱਲੇ ਦੇ ਬੱਚੇ ਜਿਹੜੇ, ਬੁੜੀਆਂ, ਔਰਤਾਂ, ਬਜ਼ੁਰਗ ਸਵੇਰ ਤੋਂ ਪਾਣੀ ਦੇ ਪਿਆਸੇ ਬੈਠੇ ਆ।
ਜੀ।
ਔਰ ਜਿੰਨੀ ਸੜਕਾਂ ਦੇ ਆਸੇ-ਪਾਸੇ ਲੱਗਦੀ, ਸਾਰੀ ਇਹਦੀ ਐਗਰੀਕਲਚਰ, ਇਹਦੀ ਲੈਂਡ ਲੱਗਦੀ ਹੈ। ਜਿੰਨੀਆਂ ਸੜਕਾਂ ਸਾਡੇ ਅਸੀਂ ਬਣਵਾਈਆਂ ਸੀਗੀਆਂ ਗਵਰਨਮੈਂਟ ਤੋਂ, ਉਹ ਸਾਰੀਆਂ ਟੁੱਟਣ ਦੇ ਕਿਨਾਰ 'ਚ ਹੈ।
ਅਸੀਂ ਬਹੁਤ ਪਰੇਸ਼ਾਨ ਆ। ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਹੈ ਤਾਂ ਉਹ ਇੱਕ ਸਾਈਡ ਤੋਂ ਵੈਨ ਖੜਦੀ ਹੈ ਬੱਚਿਆਂ ਦੀ, ਦੂਜੀ ਸਾਈਡ ਲੰਘਦੀ ਹੈ। ਇਹ ਅੱਧਾ ਕਿਲੋਮੀਟਰ ਦਾ ਏਰੀਆ ਜਿਹੜਾ ਕਿ ਤਾਂ ਅਸੀਂ ਬਹੁਤ 25-30 ਸਾਲ ਤੋਂ ਪਰੇਸ਼ਾਨ ਆ ਇਸ ਰੋਡ ਦੇ ਉੱਤੇ, ਇਸ ਬੰਦੇ ਤੋਂ। ਇਹ ਹੰਕਾਰੀ ਬੰਦਾ ਹੈ, ਨਾ ਤਾਂ ਇਹ ਰੋਡ ਛੱਡਦਾ ਹੈ ਤੇ ਨਾ ਹੀ ਸਾਨੂੰ ਇੰਨੀ ਜਗ੍ਹਾ ਦੇ ਵਿੱਚੋਂ ਵੀ ਲੰਘਣ ਲਈ ਸਾਨੂੰ ਮਜਬੂਰ ਕਰ ਰਿਹਾ ਹੈ। ਔਰ ਅਸੀਂ ਅੱਗੇ ਦੋ ਵਾਰੀ ਵੈਨਾਂ ਬੱਚਿਆਂ ਦੀਆਂ ਪਲਟ ਗਈਆਂ। ਅੱਜ ਵੀ ਇੱਕ ਹਾਦਸਾ ਹੋ ਗਿਆ। ਇੱਕ ਬੱਚਾ ਆਪਣਾ ਪਿਓ ਨੂੰ ਸਕੂਲ ਤੋਂ, ਟਿਊਸ਼ਨ ਤੋਂ ਲੈ ਕੇ ਜਾ ਰਿਹਾ ਸੀਗਾ, ਉਹ ਜਦੋਂ ਖਾਲੇ ਦੇ ਵਿੱਚ, ਉਸ ਡੂੰਘੇ ਟੋਏ ਦੇ ਵਿੱਚ ਡਿੱਗਿਆ, ਉਹਦੀ ਫ੍ਰੈਕਚਰ ਹੋ ਗਿਆ। ਦੱਸਣ ਮੁਤਾਬਕ ਆ ਮਹੱਲੇ ਵਾਲਿਆਂ ਦੇ ਕਿ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਅੱਜ ਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਆ ਕੇ ਸਾਡਾ ਮੌਕਾ ਵੇਖੋ, ਸਾਡੇ ਬੱਚਿਆਂ ਦੀ ਦਰਦ ਸੁਣੋ। ਅਸੀਂ ਪਾਗਲ ਨਹੀਂ ਕਿ ਅਸੀਂ ਰੋਡ ਬੰਦ ਜਾਮ ਕਰ ਰਹੇ ਹਾਂ। ਦੇਖੋ ਅਸੀਂ ਕਿੰਨੇ ਮਜਬੂਰੀ 'ਚ ਰਹਿ ਰਹੇ। ਅੱਜ ਦੇਖੋ ਜੇ ਕਿਤੇ ਉੱਥੇ ਮਹੱਲੇ ਦੇ ਵਿੱਚ ਅੱਗ ਲੱਗ ਜਾਵੇ, ਇੱਕ ਵੀ ਬੰਦਾ ਉੱਥੋਂ ਨਹੀਂ ਭੱਜ ਸਕਦਾ, ਕਿਉਂਕਿ ਮੇਨ ਰੋਡ ਹੀ ਇਹ ਹੈ ਜਾਣ ਵਾਸਤੇ। ਨਾ ਐਂਬੂਲੈਂਸ ਜਾ ਸਕਦੀ ਹੈ, ਸਾਈਕਲ ਨਹੀਂ ਲੰਘ ਸਕਦਾ। ਜਿਹੜਾ ਇਹਨੇ ਵਿਚਾਲੋਂ ਸੜਕ ਪੱਟ ਦਿੱਤੀ ਹੈ, ਉੱਥੇ ਸਾਈਕਲ ਨਹੀਂ ਲੰਘ ਸਕਦਾ, ਐਂਬੂਲੈਂਸ ਤਾਂ ਕੀ ਲੰਘਣੀ ਸੀਗੀ। ਸਾਡੀ ਹੱਥ ਜਲ ਕੇ ਬੇਨਤੀ ਹੈ ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਡੀ ਅਰਜ਼ ਸੁਣ ਲਓ, ਸਾਡੇ ਬੱਚਿਆਂ ਬਾਰੇ ਕੁਝ ਸੁਣ ਲਓ। ਅਸੀਂ ਆਖਰ ਨੂੰ ਕੀ ਕਰਾਂਗੇ? ਜਾਂ ਤਾਂ ਅਸੀਂ ਸੁਸਾਈਡ ਕਰ ਲਾਂਗੇ ਜਾਂ ਅਸੀਂ ਇੱਥੇ ਆ ਕੇ ਬੱਸਾਂ ਦੇ ਥੱਲੇ ਆ ਕੇ ਮਰ ਜਾਂਗੇ। ਸਾਡੇ ਬੱਚਿਆਂ ਦਾ ਕੌਣ ਜ਼ਿੰਮੇਵਾਰ ਹੋਊਗਾ? ਇਹੋ ਕਾਕਾ ਨੰਬਰਦਾਰ ਹੋਊਗਾ ਜੇ ਸਾਡੇ ਕਿਸੇ ਵੀ ਨੁਕਸਾਨ ਹੁੰਦਾ ਹੈ ਮਾਲੀ ਜਾਨੀ।
ਤੇ ਕਿਹੜੀ ਬਸਤੀ ਹੈ ਜੀ?
ਗੋਬਿੰਦ ਨਗਰੀ।
ਅੱਛਾ, ਕੀ ਸਮੱਸਿਆ ਆ ਰਹੀ ਜੋ ਸੜਕ ਪੁੱਟੀ ਗਈ ਹੈ?
ਸਮੱਸਿਆ ਕੀ ਆਉਣੀ, ਇੱਥੇ ਤੇ ਰੋਜ਼ ਜਿਹੜੀ ਅਸੀਂ ਡਿੱਗਦੇ ਆ, ਬੱਚੇ ਸਾਡੇ ਵਹੀਕਲ ਲੈ ਲੈ ਕੇ ਲੰਘਦੇ ਰਹੇ, ਡੇਲੀ ਦਾ ਇੱਥੇ ਡਿੱਗਦੇ ਤਾਂ ਮਰਨਾ ਹੁੰਦਾ ਉਤਰੇ ਦਾ।
ਜੀ। ਇਹ ਮਾਤਾ ਜੀ, ਕੌਣ ਹੈ ਜਿਹਨੇ ਕਿੰਨਾ ਸੜਕ ਪੱਟੀ, ਕੀ ਨਾਮ ਉਹਦਾ ਜੀ?
ਇਹਨੂੰ ਮੈਂ ਤਾਂ ਕਾਕਾ ਕਾਕਾ ਆਂਦੇ ਨੇ, ਮਰਦੇ ਨੇ ਉਹਨਾਂ ਨੇ। ਕਾਕਾ ਇੱਕ ਕੀ ਇਹਦਾ ਨਾਂ ਹੀ। ਹਾਂ।
ਤੇ ਤੁਹਾਡੇ ਇੱਥੋਂ ਰਹਿਣ ਵਾਲੇ ਲੋਕਾਂ ਕੋਲ ਪੈਸੇ ਦੀ ਡਿਮਾਂਡ ਕਰ ਰਿਹਾ ਜੀ?
ਤੇ ਹੋਰ ਆਂਦਾ ਪੈਸਾ ਦਿਓ, ਤੇ ਪੈਸਾ ਵੀ ਕੋਈ ਥੋੜਾ ਘਣਾ ਨਹੀਂ ਮੰਗਦਾ, ਤੇ ਗਰੀਬ ਬੰਦੇ ਕਿੱਥੋਂ ਨੂੰ ਪੈਸਾ ਦੇ?
ਜੀ।
ਪਰ ਕੇ ਸੱਜਰੀ ਦਿਹਾੜੀ ਕਰਦੇ, ਮੁੰਡੇ ਦਿਹਾੜੀਆਂ ਤੇ ਜਾਂਦੇ ਨੇ, ਤੇ ਇਹਨੂੰ ਕੌਣ ਦੇ?
ਜੀ।
ਇੰਨਾ ਤੰਗ ਕਰਦਾ, ਬੱਚਿਆਂ ਦੀਆਂ ਵੈਨਾਂ ਇੱਥੇ ਡਿੱਗ ਪੈਂਦੀਆਂ, ਬੱਚਿਆਂ ਦੀ ਵੈਨ ਡਿੱਗੀ, ਬੱਚਿਆਂ ਦਾ ਉਹਦਾ ਨੁਕਸਾਨ ਹੋ ਜਾਂਦਾ ਇੱਕ ਤੇ।
Fazilka ਡੀਸੀ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡੀ ਸੜਕ ਛੱਡੀ ਜਾਵੇ।
ਜੀ।
ਹਾਂ, ਹੋਰ ਸਾਡੀ ਮੰਗ ਕੋਈ ਨਹੀਂ ਹੈਗੀ, ਸਾਨੂੰ ਸੜਕ ਛੱਡ ਜਾਵੇ ਸਾਡੀ। ਇਹ ਕਦੀ ਟੋਏ ਮਾਰ ਦਿੰਦਾ, ਕਦੀ ਕਿਸੇ ਬੰਨੇ ਮਿੱਟੀ ਖਿੱਚ ਲੈਂਦਾ।
ਮੇਰਾ ਰਵੀ ਪਾਟਿਲ।
ਅੱਛਾ ਵੀਰ ਜੀ, ਕੀ ਗੱਲਬਾਤ ਹੋਈ ਸੀ ਇੱਥੇ ਜਿਹੜੀ ਸੜਕ ਪੁੱਟੀ ਗਈ ਹੈ ਜੀ?
ਇਹ ਗੱਲ ਸਰ ਵੀ ਇਹ ਸਰਕਾਰੀ ਗਲੀ ਹੈ।
ਜੀ।
ਠੀਕ ਹੈ, ਇੱਕ ਤਾਂ ਇਹ 20 ਫੁੱਟ ਦਾ ਰੋਡ ਹੈ, ਇਹਨੇ ਕਿਹਾ ਵੀ ਇਹ 11 ਫੁੱਟ ਦਾ ਰੋਡ ਹੈ, ਇਹ ਧੱਕਾ ਕਰ ਰਿਹਾ 11 ਫੁੱਟ ਦਾ, ਬਹੁਤ ਦਿਨਾਂ ਦਾ ਕਰ ਰਿਹਾ, ਅੱਜ ਦਾ ਨਹੀਂ ਕਰ ਰਿਹਾ।
ਜੀ ਜੀ।
ਇਹਨੇ ਦੋਵਾਂ ਪਾਸੋਂ ਨਾ ਜੇਸੀਬੀ ਨਾਲ ਖੱਡੇ ਖੜਤੇ, ਪਰਸੋਂ ਵੀ ਵੈਨ ਪਲਟਦੀ ਪਲਟਦੀ ਬਚ ਗਈ।
ਜੀ।
ਤੇ ਦੋ ਵਾਰੀ ਕਾਰ ਪਲਟ ਗਈ।
ਜੀ।
ਇਹਨੂੰ ਜਦੋਂ ਕਹੀਦਾ ਇਹਨੇ ਅੱਗੋਂ ਗਾਲ ਤੋਂ ਬਿਨਾਂ ਬੋਲਦਾ ਨਹੀਂ। ਅੱਜ ਇਹਨੇ ਕੀ ਕੀਤਾ, ਸਾਨੂੰ 2-3 ਦਿਨ ਪਹਿਲਾਂ ਹੀ ਐਮਐਲਏ ਸਾਹਿਬ ਕੋਲ ਗਏ ਸੀ ਵੀ ਇਹਦੇ ਬਾਰੇ ਗੱਲਬਾਤ ਕਰਨ।
ਜੀ ਸਰ।
ਇਹਨੇ ਉਹਨੂੰ ਪਤਾ ਲੱਗਿਆ ਕਿ ਕੀ ਹੋਇਆ, ਇਹਨੇ ਐਸਾ ਵਿਚਾਲੋਂ ਰੋਡ ਪਾੜਤਾ।
ਜੀ।
ਤੇ ਸਾਰਾ ਰਸਤਾ ਹੀ ਬੰਦ ਕਰਤਾ, ਮੇਰੀ ਥਾਂ ਹੈ ਕਹਿੰਦਾ, ਜੋ ਮਰਜ਼ੀ ਕਰ ਲਓ।
ਵੀਰ ਕੌਣ ਸੀ, ਕੀ ਨਾਮ ਸੀ ਇਹਦਾ ਜਿਹਨੇ ਰੋਡ ਪਾੜਤਾ ਜੀ?
ਇਹ ਬਨਾਰਸੀ ਦਾਸ ਸ਼ਾਇਦ ਇਹਦਾ ਨਾਂ ਹੈ, ਨੰਬਰਦਾਰ ਬਨਾਰਸੀ ਦਾਸ ਕਹਿੰਦੇ ਨੇ ਇਹਨੂੰ।
ਠੀਕ ਹੈ, ਜਲਾਲਾਬਾਦ ਦੇ ਰਹਿਣ ਵਾਲਾ ਹੈ ਜੀ?
ਹਾਂਜੀ, ਇਹ ਜਲਾਲਾਬਾਦ ਦਾ ਰਹਿਣ ਵਾਲਾ ਬੋਰ ਵੀ ਰਹਿੰਦਾ ਹੈ, ਪਰ ਇਹ ਪਿੱਛੋਂ ਰੋਡ 20 ਫੁੱਟ ਦਾ ਆ ਰਿਹਾ ਹੈ।
ਜੀ ਜੀ।
ਸਾਰਾ ਮਹੱਲਾ ਘੱਟੋ ਘੱਟ 4000 ਲੋਕ ਰਹਿੰਦੇ ਨੇ ਤੇ ਘੱਟੋ ਘੱਟ ਵੀ 1000 ਘਰ ਰਹਿੰਦਾ ਹੈ।
ਜੀ।
ਤੇ ਉਹ ਰੋਡ ਜਿਹੜਾ 20 ਫੁੱਟ ਦਾ ਆ ਰਿਹਾ, ਇਹ 10 ਫੁੱਟ ਦਾ, 9 ਫੁੱਟ ਦਾ ਕੀਤੀ ਖੜਾ ਹੈ। ਵਿੱਚ ਹੀ ਬਿਜਲੀ ਦੀਆਂ ਤਾਰਾਂ ਲਾਈ ਖੜਾ ਹੈ, ਕਰੰਟ ਦੀਆਂ ਤਾਰਾਂ ਛੱਡ ਦਿੰਦਾ ਰਾਤ ਨੂੰ।
ਜੀ ਜੀ ਜੀ
ਤੇ ਇੰਨਾ ਲੋਕ ਹਰਾਸਮੈਂਟ ਨੇ ਇਹਦੇ ਤੋਂ। ਆਹ ਰੋਡ ਨੂੰ ਤੁਸੀਂ ਆਪ ਪੱਤਰਕਾਰ ਰਾਤ ਨੂੰ ਲੰਘ ਕੇ ਵਿਖਾ ਦਿਓ, ਇੱਥੇ ਨਿਰੇ ਚਿੱਟੇ ਵਾਲੇ ਖੜੋਤੇ ਹੋਣਗੇ।
ਜੀ ਜੀ।
ਤੇ ਉਦੋਂ ਦੱਸੋ ਵੀ ਸਾਡੇ ਮਹੱਲੇ ਦਾ ਕੀ ਕਸੂਰ ਹੈ, ਸਾਡੇ ਬੱਚਿਆਂ ਦਾ ਕੀ ਕਸੂਰ ਹੈ?
ਕਈ ਮੋਟਰਸਾਈਕਲ ਲੁੱਟੇ ਗਏ।
ਵੀਰ ਜੀ, ਇਹ ਜੇ ਰੋਡ ਪੁੱਟਣ ਦੀ ਮਨਜ਼ੂਰੀ ਲਈ ਸੀਗੀ ਉਹਨੇ?
ਕੋਈ ਮਨਜ਼ੂਰੀ ਨਹੀਂ ਲਈ।
ਕੋਈ ਮਨਜ਼ੂਰੀ ਨਹੀਂ ਲਈ ਜੀ, ਕੁਛ ਨਹੀਂ।
ਉਹ ਕਹਿੰਦਾ ਮੈਂ ਕਾਹਦੀ ਮਨਜ਼ੂਰੀ ਲੈਣੀ, ਇਹ ਤਾਂ ਐਗਰੀਕਲਚਰ ਦੀ ਥਾਂ ਹੈ।
ਜੀ
ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਨਗਰ ਕੌਂਸਲ ਦੀ ਥਾਂ ਹੈ, ਨਗਰ ਕੌਂਸਲ ਦਾ ਕਨੈਕਸ਼ਨ ਜਾ ਰਹੇ ਨੇ।
ਗਾਲਾਂ ਕੱਢਦਾ ਸਾਰਿਆਂ ਨੂੰ, ਗਾਲਾਂ ਸਾਰੇ ਕੱਢੀ
ਜੀ ਜੀ।
ਤੇ ਉਤੋਂ ਜੇ ਉਹਦੇ ਨਾਲ ਗੱਲ ਕਰਨੇ, ਸਾਰਿਆਂ ਨੂੰ ਗਾਲਾਂ ਕੱਢਦਾ, ਲੇਡੀਜ਼ ਨਾਲ ਮਿਸਬਿਹੇਵ ਕਰਦਾ।
ਜਾਂਦਾ ਗਾਲਾਂ।
ਲੇਡੀਜ਼ ਆਈਆਂ ਚਾਰ ਪੰਜ ਉਹਨੂੰ ਕਹਿਣ ਤਾਂ ਉਹਨਾਂ ਦੇ ਗਲ ਪੈ ਗਿਆ।
ਨਿਸ਼ਾਨਦੇਹੀ ਵਗੈਰਾ ਕਰਾਈ ਹੈ ਸੜਕ ਦੀ?
ਇਹ ਸਰ ਸਾਰੀ ਹੋਈ ਹੈ, ਇਹ ਅੱਜ ਦਾ ਰੌਲਾ ਨਹੀਂ, ਇਹ 4-5 ਸਾਲਾਂ ਤੋਂ ਮਹੱਲਾ ਰੋਂਦਾ ਪਿਆ ਹੈ।
20 ਸਾਲ ਸ਼ੇਰ ਸਿੰਘ ਦੋ ਵਾਰੀ 20 ਸਾਲ
ਜੀ।
ਸ਼ੇਰ ਸਿੰਘ ਐਮਪੀ ਸੀ, ਉਦੋਂ ਵੀ ਗੱਲ ਕੀਤੀ ਗਈ, ਬਾਦਲ ਸਾਹਿਬ ਰਹੇ ਨੇ, ਉਦੋਂ ਵੀ ਗੱਲ ਕੀਤੀ ਗਈ। ਅਸੀਂ ਹਰ ਵਾਰ ਹੱਥ ਜੋੜ ਕੇ ਵੋਟਾਂ ਪਾਉਂਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਵੀ ਸੜਕ ਹੁਣ ਕਿੰਨੀ ਕੁ ਪੱਟੀ ਗਈ ਹੈ ਜੀ?
ਸੜਕ ਦਾ ਉਹਨੇ ਸਰ ਘੱਟੋ ਘੱਟ 6 ਬਾਈ ਸਾਰੀ ਪੱਟ ਕੇ ਪਰਾਂ ਕਰ ਦਿੱਤੀ, ਵਿਚਾਲੋਂ ਹੀ ਪਾੜ ਪਾਤਾ 6 ਫੁੱਟ ਦਾ।
ਸਾਰੀ ਪੱਟਤੀ।
ਤੁਹਾਡਾ ਕੀ ਨਾਮ ਵੀਰ ਜੀ?
ਮੇਰਾ ਰਵੀ ਪਾਟਿਲ।
ਸਿੰਘ ਗੋਬਿੰਦ ਨਗਰੀ ਰਹਿਣ ਵਾਲੇ।
ਜਲਾਲਾਬਾਦ ਦੇ ਰਹਿਣ ਵਾਲੇ ਹੋ? ਗੋਬਿੰਦ ਨਗਰ। ਕੀ ਸਮੱਸਿਆ ਆ ਰਹੀ ਸਰ?
ਇਹ ਸਮੱਸਿਆ 20 ਸਾਲ ਸਾਡੇ ਪੁਰਾਣੀ ਚੱਲ ਰਹੀ ਹੈ।
ਜੀ
ਸ਼ੇਰ ਸਿੰਘ ਦੋ ਵਾਰ ਐਮਪੀ ਬਣਿਆ, ਉਹਨੂੰ ਵੀ ਕਿਹਾ, ਐਮਐਲਏ ਬਣਿਆ, ਉਦੋਂ ਵੀ ਕਿਹਾ ਸੀ, ਇਸ ਬੰਦੇ ਨੂੰ ਬੁਲਾਇਆ ਸੀ।
ਜੀ।
ਇਹਨੇ ਸਾਡੇ ਕੋਲ 70 ਲੱਖ ਰੁਪਈਆ ਪਹਿਲਾਂ ਮੰਗਿਆ ਸੀ ਕਿਉਂ ਜਿਹੜੀ ਮਾਰਕੀਟ ਜਿਹੜੀ ਸੜਕ ਦੀ ਬਣਦੀ ਸੀ, ਵੈਲਿਊ ਬਣਦੀ 16 ਲੱਖ ਬਣਦੀ ਸੀ।
ਅੱਛਾ ਜੀ। ਜੀ
ਅਸੀਂ 16 ਲੱਖ ਰੁਪਈਆ ਵੀ ਇਹਨੂੰ ਮੰਨਿਆ ਸੀ ਵੀ ਤੂੰ ਲੈ ਲੈ ਤੇ ਸਾਨੂੰ ਸੜਕ ਦੇ ਦੇ।
ਜੀ
ਕਹਿੰਦਾ ਮੈਂ ਤਾਂ 11 ਫੁੱਟ ਹੀ ਰੱਖਾਂਗਾ, ਲੰਘਣ ਲੰਘੋ ਨਹੀਂ ਤੇ ਨਾ ਲੰਘੋ।
ਜੀ
ਇਹ ਕਹਿੰਦਾ ਗੈਰ ਕਾਨੂੰਨੀ ਕਲੋਨੀ, ਗੈਰ ਕਾਨੂੰਨੀ ਹੈ।
ਜੀ।
50 ਸਾਲ ਤੋਂ ਗੈਰ ਕਾਨੂੰਨੀ ਕਲੋਨੀ ਚੱਲ ਰਹੀ ਹੈ, ਘੱਟੋ 30 35 ਸਾਲ ਚੱਲ ਰਹੀ ਹੈ ਕਲੋਨੀ।
ਇਹ ਜਿਹੜੀ ਸੜਕ ਹੈ ਤਾਂ ਸਰਕਾਰੀ ਇੱਟਾਂ ਲੱਗੀਆਂ, ਸੜਕ ਸਰਕਾਰੀ ਬਣੀ।
ਇਹ ਸਰਕਾਰੀ ਇੱਟਾਂ ਲੱਗੀਆਂ, ਸਰਕਾਰੀ ਸਾਰਾ ਵੀ ਲੱਗਿਆ, ਖੰਭੇ ਲੱਗੇ, ਉਹ ਟਾਵਰ ਤੇ ਬਿਜਲੀ ਵਾਲੇ ਲੱਗੇ, ਜਿਹੜੇ ਆਪਣੇ ਲਾਈਟਾਂ ਲੱਗੇ, ਤੇ ਉਹ ਸਾਰੇ ਪੱਟੀ ਤੁਰਿਆ ਆਉਂਦਾ, ਦੋਨੋਂ ਪਾਸੇ ਪੱਟਤੀ ਇਹਨੇ। 4-5 ਕਿੱਲੇ ਵਾਟ ਬਣਦੀ, ਸਾਰੀ ਪੱਟਤੀ।
ਅੱਛਾ, ਹੁਣ ਤੁਸੀਂ ਰੋਡ ਤੇ ਪਹੁੰਚੇ ਹੋ, ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਰੋਡ ਜਾਮ ਕਰਨ ਬਾਰੇ?
ਪ੍ਰਸ਼ਾਸਨ ਉਲਟਾ ਸਾਨੂੰ ਧਮਕੀਆਂ ਦਿੰਦਾ ਹੈ ਵੀ ਸੜਕ ਕਿਉਂ ਜਾਮ ਕੀਤੀ ਹੋਈ ਹੈ, ਕਿਉਂ ਕੀਤਾ ਉਹ ਕਿਉਂ ਕੀਤਾ, ਕਿਉਂ ਸਾਡੀ ਸੁਣਾਈ ਨਹੀਂ, 20 ਸਾਲ ਸਾਡੀ ਸੁਣਾਈ ਨਹੀਂ ਹੋ ਰਹੀ।
ਜੀ।
ਅਸੀਂ ਤੇ ਸੜਕ ਜਾਮ ਕਰਾਂਗੇ ਤੇ ਰਾਤ ਦਿਨ ਪਵਾਂਗੇ ਸੜਕ ਤੇ।
ਚੌਥੇ ਦਿਨ ਖੱਡਾ ਖੱਟ ਦਿੰਦਾ ਯਾਰ, ਮੈਂ ਦੋ ਤਿੰਨ ਵਾਰ ਮੈਂ ਜੇਸੀਬੀ ਲਿਆ ਕੇ ਗਿਆ।
ਰੋਡ ਹੁਣ ਕਲੀਅਰ ਕਰਾ ਰਹੇ ਨੇ। ਹਾਂਜੀ, ਰੋਡ ਕਲੀਅਰ। ਤਾਂ ਬਿਲਕੁਲ ਦੱਸ ਦਈਏ ਕਿ ਇਹ ਥਾਣਾ ਸਿਟੀ ਜਲਾਲਾਬਾਦ।